ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ, ਕਿਉਂਕਿ ਵਿਦੇਸ਼ਾਂ ਦੀ ਜਾਣਕਾਰੀ ਤਾਂ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਤੀ। Punjab ਦੇ ਵਿੱਚ ਆਪਾਂ ਅੱਗੇ ਵੀ ਜ਼ਿਕਰ ਕਰ ਚੁੱਕੇ ਹਾਂ ਕਿ Punjab ਦੇ ਵਿੱਚ ਹੋਈ ਕੀ ਜਾਂਦਾ ਹੈ। ਆਹ ਵੀਡੀਓ ਜਿਹੜੀ ਵੇਖੀ ਨਾ ਚੁਗਾਵਾਂ ਸਾਹਿਬ ਮੈਂ ਸਵੇਰੇ, ਕਿ ਬੰਦਾ ਵਿਆਹ ਤੇ ਗਿਆ ਹੋਇਆ, ਕੁਰਸੀ ਤੇ ਬੈਠਾ ਹੈ, ਤਾਂ ਤੁਸੀਂ ਦੇਖੋ ਦੋ ਜਾਣੇ ਆਉਂਦੇ ਨੇ, ਮੂੰਹ ਵੀ ਉਹਨਾਂ ਦੇ ਢੱਕੇ ਨਹੀਂ ਹੋਏ, ਸ਼ਰੇਆਮ ਆ ਕੇ ਸਿਰ 'ਚ ਗੋਲੀ ਮਾਰ ਜਾਂਦੇ ਨੇ। ਕੀ ਹੋ ਰਿਹਾ ਸਾਡੇ Punjab ਦੇ ਵਿੱਚ? ਔਰ ਕਿਹਾ ਜਾ ਰਿਹਾ ਕਿ ਇਹ ਤਰਨਤਾਰਨ ਦੇ ਇੱਕ ਪਿੰਡ ਦਾ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੰਬੰਧ ਰੱਖਣ ਵਾਲਾ ਪਿੰਡ ਦਾ ਮੌਜੂਦਾ ਸਰਪੰਚ ਸੀਗਾ, ਜਿਸ ਦਾ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰ ਕੇ ਜਿਹੜਾ ਕਤਲ ਹੈ ਉਹ ਕਰ ਦਿੱਤਾ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਝੰਡ ਸਾਹਿਬ, Punjab ਦੀ ਤਾਂ ਇਹ ਫਿਤਰਤ ਹੋ ਗਈ ਹੈ, ਇਸ ਕਦਰ ਹੋ ਗਿਆ ਸਾਰਾ ਕੁਝ ਉੱਥੇ ਕਿ ਹੁਣ ਤਾਂ ਬੰਦਾ ਮਾਰਨਾ ਉੱਥੇ ਗਾਜਰ ਮੂਲੀ ਪੁੱਟਣ ਦੇ ਬਰਾਬਰ ਹੋ ਗਿਆ। ਜਿੱਦਾਂ ਕਹਿੰਦੇ ਆ ਨਾ ਕਿ ਲੈ ਤੂੰ ਇਹ ਕਿਹੜਾ ਕੋਈ ਗਾਜਰ ਮੂਲੀ ਆ, ਕਹਿੰਦਾ ਵੀ ਜਿਹੜਾ ਤੂੰ ਪੱਟ ਕੇ ਲੈ ਜਾਊਂਗਾ। ਹੈਂ, ਇਹ ਤਾਂ ਮੈਂ ਕਹਿੰਦਾ ਵੀ ਆਹ ਜੱਗੋ ਤੇਰਵੀਂ ਗੱਲ ਹੋ ਗਈ ਆ ਕਿ ਹੁਣ ਤਾਂ ਜਿਹੜਾ ਬੰਦਾ ਆ ਕੋਈ ਕਿਤੇ ਵੀ ਸੇਫ ਨਹੀਂ ਹੈਗਾ। ਕਿਤੇ ਕੋਈ ਕਿਸੇ ਸਮਾਗਮ ਤੇ ਜਾ ਰਿਹਾ, ਕਿਸੇ ਖੁਸ਼ੀ ਦੇ ਵਿਆਹ ਦੇ ਪ੍ਰੋਗਰਾਮ ਤੇ ਆ ਜਾਂ ਕਿਤੇ ਵੀ ਜਾ ਰਿਹਾ, ਤੇ ਜੇ ਕਿਸੇ ਦੀ ਕੋਈ ਮਾੜੀ ਮੋਟੀ ਲਾਗ ਡਾਟ ਹੈਗੀ ਆ ਤੇ ਇਹ ਲੋਕ ਤਾਂ ਭਾਈ ਜਿਹੜੇ ਭਾੜੇ ਦੇ ਕਾਤਲ ਹੁੰਦੇ ਆ ਤੇ ਜਿੱਥੇ ਮਰਜ਼ੀ ਜਾ ਕੇ ਬੰਦਾ ਠੋਕ ਦਿੰਦੇ ਆ। ਆ ਤਾਂ ਬਹੁਤ ਜ਼ਿਆਦਾ ਜਿਹੜੀ ਦਿਲ ਦਹਿਲਾਉਣ ਵਾਲੀ ਖਬਰ ਜਿਹੜੀ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਚਲੋ ਪਾਰਟੀ ਭਾਵੇਂ ਕੋਈ ਵੀ ਹੋਵੇ ਝੰਡ ਸਾਹਿਬ, ਵੀ ਇਹ ਤਾਂ ਕੋਈ ਮਾਇਨੇ ਨਹੀਂ ਰੱਖਦੀ, ਪਰ ਜਿਹੜੇ ਚੁਣੇ ਹੋਏ ਬੰਦੇ ਆ, ਨਾਲੇ ਇਹ ਵੀ ਦੱਸਿਆ ਜਾ ਰਿਹਾ ਕਿ ਬੰਦਾ ਤਾਂ ਦੋ ਤਿੰਨ ਵਾਰ ਪਹਿਲਾਂ ਵੀ ਸਰਪੰਚ ਬਣਦਾ ਰਿਹਾ। ਅੰਮ੍ਰਿਤਸਰ ਦੀ ਇਹ ਖਬਰ ਹੈਗੀ ਆਮ ਆਦਮੀ ਪਾਰਟੀ ਦਾ ਇਹ ਸਰਪੰਚ, ਚਲੋ ਪਾਰਟੀ ਨਾਲ ਸੰਬੰਧ ਰੱਖਦਾ, ਵੈਸੇ ਤਾਂ ਪਿੰਡ ਦਾ ਹੀ ਸਰਪੰਚ ਹੁੰਦਾ। ਸੋ ਅੰਮ੍ਰਿਤਸਰ ਵਿੱਚ ਵੱਡੀ ਵਾਰਦਾਤ ਵਾਪਰੀ ਆ, ਜਿੱਥੇ ਤਰਨਤਾਰਨ ਦੇ ਇਸ ਸਰਪੰਚ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਮੰਦਭਾਗੀ ਘਟਨਾ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਇਲਾਕੇ ਵਿੱਚ ਬੜਾ ਸਹਿਮ ਦਾ ਮਾਹੌਲ ਤੇ ਡਰ ਦਾ ਮਾਹੌਲ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਜਾਣਕਾਰੀ ਮੁਤਾਬਕ ਸਰਪੰਚ ਜਰਮਲ ਸਿੰਘ ਅੰਮ੍ਰਿਤਸਰ ਵਿਖੇ ਇੱਕ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਆਇਆ ਸੀ। ਇਸ ਦੌਰਾਨ ਕੁਝ ਬਦਮਾਸ਼ਾਂ ਨੇ ਮੈਰਿਜ ਪੈਲੇਸ ਵਿੱਚ ਆ ਕੇ ਅਚਾਨਕ ਫਾਇਰਿੰਗ ਜਿਹੜੀ ਉਹ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਬਦਮਾਸ਼ਾਂ ਨੇ ਸਰਪੰਚ ਦੇ ਸਿਰ ਵਿੱਚ ਗੋਲੀਆਂ ਮਾਰੀਆਂ। ਇੰਨੀਆਂ ਨੇੜਿਓਂ ਹੋ ਕੇ ਉਸ ਨੂੰ ਗੋਲੀਆਂ ਮਾਰੀਆਂ ਆ ਕਿ ਉਸ ਦੇ ਕਹਿ ਲਓ ਕਿ ਉਹਦੀ ਥਾਂ ਤੇ ਹੀ ਮੌਤ ਹੋਈ ਦੱਸੀ ਜਾ ਰਹੀ ਆ, ਭਾਵੇਂ ਕਿ ਉਸ ਨੂੰ ਬਾਅਦ ਵਿੱਚ ਹਸਪੀਟਲ ਲਿਜਾਇਆ ਗਿਆ ਸੀਗਾ। ਬਦਮਾਸ਼ਾਂ ਨੇ ਸਰਪੰਚ ਦੇ ਸਿਰ ਵਿੱਚ ਗੋਲੀਆਂ ਮਾਰੀਆਂ। ਗੋਲੀਆਂ ਲੱਗਣ ਕਾਰਨ ਸਰਪੰਚ ਜਰਮਲ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਡਿੱਗ ਪਿਆ।
ਉਹਨੂੰ ਗੰਭੀਰ ਹਾਲਤ ਵਿੱਚ ਤੁਰੰਤ ਹਸਪੀਟਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਹਦੀ ਮੌਤ ਹੋ ਜਾਂਦੀ ਆ, ਦਮ ਤੋੜ ਦਿੱਤਾ ਜਾਂਦਾ। ਗੱਲ ਇਹ ਹੈ ਕਿ ਮ੍ਰਿਤਕ ਸਰਪੰਚ ਸਿੰਘ ਸਰਪੰਚ ਜਿਹੜਾ ਜਰਮਲ ਸਿੰਘ ਹੈਗਾ ਆ, ਤਰਨਤਾਰਨ ਜ਼ਿਲ੍ਹੇ ਦੇ ਪਿੰਡ ਵਲਟੋਹਾ ਦੇ ਰਹਿਣ ਵਾਲੇ ਆ ਅਤੇ ਮੌਜੂਦਾ ਸਰਪੰਚ ਹੈ। ਪੁਲਿਸ ਜਾਂਚ ਦੇ ਅਨੁਸਾਰ ਉਹਨਾਂ ਤੇ ਪਹਿਲਾਂ ਵੀ ਤਿੰਨ ਵਾਰ ਹਮਲਾ ਹੋ ਚੁੱਕਾ ਸੀ। ਫਾਇਰਿੰਗ ਦੀ ਸੂਚਨਾ ਮਿਲਣ ਤੇ ਪੁਲਿਸ ਪੈਲਸ ਵਿੱਚ ਪਹੁੰਚੀ ਹੈ। ਪੂਰੇ ਪੈਲਸ ਨੂੰ ਘੇਰ ਕੇ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਪੁਲਿਸ ਵਿਆਹ ਸਮਾਗਮ ਵਿੱਚ ਆਏ ਲੋਕਾਂ ਤੋਂ ਵੀ ਪੁੱਛਗਿੱਛ ਕਰ ਰਹੀ ਹੈ। ਪੁਲਿਸ ਨੂੰ ਸ਼ੱਕ ਹੈ ਕਿ ਸਰਪੰਚ ਦੀ ਰੈਕੀ ਕੀਤੀ ਗਈ, ਕਿਉਂਕਿ ਰੈਕੀ ਤੋਂ ਬਿਨਾਂ ਤੇ ਪਤਾ ਨਹੀਂ ਲੱਗਦਾ ਨਾ ਕਿ ਬੰਦਾ ਕਿਸ ਟਾਈਮ ਆਉਣਾ, ਕਿਸ ਟਾਈਮ ਜਾਣਾ, ਨਾਲ ਕੌਣ ਨੇ, ਹਥਿਆਰ ਕੋਲ ਹੈਗਾ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਦੇਖੋ, ਜਿੰਨੇ ਵੀ ਹੁਣ ਤੱਕ ਬੰਦੇ ਮਾਰੇ ਗਏ ਆ ਨਾ, ਚਾਹੇ ਉਹ ਕਬੱਡੀ ਖਿਡਾਰੀ ਹੈ, ਚਾਹੇ ਉਹ ਸਿੱਧੂ ਮੂਸੇਵਾਲਾ ਆ, ਚਾਹੇ ਕੋਈ ਹੋਰ ਵੀ ਜਿਹੜੇ ਨਾਮਵਰ ਲੋਕ ਜਿਹੜੇ ਹੁਣ ਮੌਜੂਦਾ ਹਾਲਾਤ ਵਿੱਚ ਤਾਜ਼ੇ ਘਟਨਾਕ੍ਰਮ ਜਿਹੜੇ ਹੋਏ ਆ, ਜਿੰਨੇ ਵੀ ਲੋਕ ਮਾਰੇ ਗਏ ਆ। ਜੇ ਆਪਾਂ ਕੱਲ੍ਹ ਪਰਸੋਂ ਦੀ ਖਬਰ ਕੀਤੀ ਸੀਗੀ ਕਿ ਕਪੂਰਥਲੇ ਜ਼ਿਲ੍ਹੇ ਵਿੱਚ ਇੱਕ ਔਰਤ ਦਾ ਵੀ ਕਤਲ ਕੀਤਾ ਗਿਆ, ਉਹ ਵੀ ਇਸ ਤਰ੍ਹਾਂ ਘਰ ਵੜ ਕੇ ਬਦਮਾਸ਼ਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ। ਤੋ ਪੁਲਿਸ ਦਾ ਮੰਨਣਾ ਹੈਗਾ ਕਿ ਪਹਿਲਾਂ ਰੇਕੀ ਕੀਤੀ ਗਈ ਹੈ। ਰੇਕੀ ਮਤਲਬ ਕਿ ਹਰ ਇੱਕ ਚੀਜ਼ ਦੀ ਜਾਣਕਾਰੀ ਹੈ, ਕੋਈ ਨਾ ਕੋਈ ਬੰਦਾ ਉੱਥੇ ਸੀ ਜਿਹੜਾ ਪਹਿਲਾਂ ਹੀ ਉੱਥੇ ਉਹਦੇ ਪਿੱਛੇ ਪਰਛਾਈ ਬਣ ਕੇ ਤੁਰਿਆ ਫਿਰਦਾ ਸੀ, ਦੱਸ ਰਿਹਾ ਸੀਗਾ ਸਾਰਾ ਘਟਨਾਕ੍ਰਮ ਵੀ ਕਦੋਂ ਕਿੱਥੇ ਕਿਵੇਂ ਜਾ ਕੇ ਗੋਲੀਆਂ ਮਾਰਨੀਆਂ।
ਇਹਦੇ ਜੀ ਜੀ ਇਹਦੇ ਵਿੱਚ ਨਾ ਇੱਕ ਹੋਰ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਵੀ ਦਰਸ਼ਕਾਂ ਦੇ ਨਾਲ ਅਸੀਂ ਸਾਂਝ ਪਵਾ ਦਈਏ ਕਿ ਇਸ ਦੀ ਜਿਹੜੀ ਇਸ ਕਤਲ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਸਰਪੰਚ ਦੇ ਵੱਲੋਂ ਪਿੰਡ ਦੇ ਹੀ ਕਿਸੇ ਵਿਅਕਤੀ ਦਾ ਕਿਸੇ ਵਿਅਕਤੀ ਦਾ ਘਰ ਢਵਾਇਆ ਗਿਆ ਸੀਗਾ। ਜਿਹੜੀ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਨਾ, ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਦੇ ਘਰ ਢਾਏ ਗਏ ਸੀਗੇ, ਤਾਂ ਉਸ ਦੇ ਵਿੱਚ ਇਸ ਦਾ ਨਾਮ ਆਇਆ ਸੀਗਾ, ਜਿਸ ਕਰਕੇ ਕਿਹਾ ਜਾ ਰਿਹਾ ਕਿ ਇਸ ਦਾ ਕਤਲ ਕਰ।
ਹੂੰ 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 ਹੂੰ
ਦੱਸੋ ਤੁਸੀਂ, ਦੇਖੋ, ਉਹ ਤਾਂ ਸਰਕਾਰ ਕੰਮ ਕਰ ਰਹੀ ਸੀ ਕਿ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਕੋਠੀਆਂ ਪਾਈਆਂ ਨੇ, ਘਰ ਪਾਏ ਨੇ, ਉਹ ਢਾਉਣ ਦਾ ਕੰਮ ਕੀਤਾ ਗਿਆ ਤੇ ਉਸ ਚੱਕਰ ਦੇ ਵਿੱਚ ਹੁਣ ਇਹਨੂੰ ਜਿਹੜਾ ਮਾਰ ਮੁਕਾਇਆ ਗਿਆ, ਕਤਲ ਕਰ ਦਿੱਤਾ ਗਿਆ। ਚੁਗਾਵਾਂ ਸਾਹਿਬ, ਇੱਕ ਸਵਾਲ ਮੈਂ ਤੁਹਾਡੇ ਸਾਹਮਣੇ ਰੱਖਣਾ ਹੈ ਜਾਂ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖਣਾ ਹੈ। ਜ਼ਿਕਰ ਕਰਨਾ ਮੈਂ ਯੂਪੀ ਦਾ। ਯੂਪੀ ਦੇ ਵਿੱਚ ਇਸ ਤਰ੍ਹਾਂ ਦੀਆਂ ਵੱਡੀ ਪੱਧਰ ਤੇ ਘਟਨਾਵਾਂ ਹੁੰਦੀਆਂ ਸੀਗੀਆਂ ਔਰ ਯੋਗੀ ਆਦਿੱਤਿਆਨਾਥ, ਭਾਵੇਂ ਲੱਖ ਆਲੋਚਨਾ ਕਰੋ ਕੋਈ ਵੱਖਰੇ ਵੱਖਰੇ ਮੁੱਦਿਆਂ ਤੇ, ਪਰ ਜਿਸ ਤਰੀਕੇ ਦੇ ਨਾਲ ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਉਹਨਾਂ ਨੇ ਠੀਕ ਕੀਤਾ ਹੈਗਾ, ਉਹਨਾਂ ਦੀ ਦਾਦ ਦੇਣੀ ਤਾਂ ਬਣਦੀ ਹੈ। ਹਾਲਾਂਕਿ ਕਿੰਤੂ ਪਰੰਤੂ ਹੁੰਦਾ ਰਿਹਾ ਇਹਦੇ ਉੱਪਰ ਕਿ ਕੀ ਐਨਕਾਊਂਟਰ ਕਰਨੇ ਸਹੀ ਨੇ ਜਾਂ ਗਲਤ ਨੇ, ਪਰ ਤੁਸੀਂ ਦੇਖੋ ਕਿ ਜਿਹੜੇ ਬੰਦਿਆਂ ਨੇ ਸ਼ਰੇਆਮ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਤਾਂ ਦਹਿਸ਼ਤ ਫੈਲਾਈ ਹੈ, ਉੱਥੇ ਬੱਚੇ ਨੇ, ਉੱਥੇ ਬਜ਼ੁਰਗ ਨੇ, ਉੱਥੇ ਔਰਤਾਂ ਦੇ ਸਾਹਮਣੇ ਕਿੱਡੀ ਘਿਲਾਉਣੀ ਹਰਕਤ ਨੂੰ ਅੰਜਾਮ ਦਿੱਤਾ। ਜੇ ਕੱਲ੍ਹ ਨੂੰ ਇਹੋ ਜਿਹੇ ਬੰਦਿਆਂ ਦਾ ਸਰਕਾਰ ਐਨਕਾਊਂਟਰ ਕਰਦੀ ਹੈ ਤਾਂ ਇਹਦੇ 'ਚ ਹਰਜ ਕੀ ਹੈ? ਕਾਂ ਮਾਰ ਕੇ ਤਾਂ ਇਹੋ ਜਿਹੇ ਟੰਗਣੇ ਪੈਣਗੇ ਨਾ, ਫੇਰ ਹੀ ਗਾਂਹ ਤੋਂ ਕੰਨ ਹੋਣਗੇ ਨਾ। ਜੇਕਰ ਇਹੋ ਜਿਹੇ ਬੰਦਿਆਂ ਦਾ ਐਨਕਾਊਂਟਰ ਹੁੰਦਾ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕਿੰਤੂ ਪਰੰਤੂ ਕਰਨਾ ਚਾਹੀਦਾ।
ਬਿਲਕੁਲ ਝੰਡ ਸਾਹਿਬ, ਇਸ ਟਾਈਮ ਹਰ ਇੱਕ ਬੰਦੇ ਦੀ ਜਾਨ ਦੀ ਕੀਮਤ ਤਾਂ ਕੌਡੀ ਵੀ ਨਹੀਂ ਰਹਿ ਗਈ। ਹੁਣ ਦੇਖ ਲਓ ਕਿ ਇੱਕ ਬੰਦਾ ਚੰਗਾ ਭਲਾ ਆਪਣੇ ਘਰੋਂ ਆ ਰਿਹਾ, ਕੋਈ ਮਾਮੂਲੀ ਬੰਦਾ ਹੈ ਨਹੀਂਗਾ, ਪਿੰਡ ਦਾ ਭਾਵੇਂ ਮੋਹਤਬਰ ਬੰਦਾ ਸਰਪੰਚ ਹੈ। ਫਿਰ ਦੱਸਿਆ ਵੀ ਜਾ ਰਿਹਾ ਕਿ ਤਿੰਨ ਤਿੰਨ ਵਾਰੀ ਇਹ ਪਿੰਡ ਦਾ ਸਰਪੰਚ ਬਣ ਚੁੱਕਾ, ਵਲਟੋਹੇ ਪਿੰਡ ਦਾ, ਜਿੱਥੋਂ ਦੇ ਵਿਰਸਾ ਸਿੰਘ ਵਲਟੋਹਾ ਹੈਗੇ ਆ। ਸੋ ਗੱਲ ਇਹ ਹੈ ਕਿ ਇਹ ਕਾਰਨ ਬਣਦੇ ਕਿਉਂ ਪਏ ਆ? ਕਿਉਂਕਿ ਚੱਕਰ ਇਹ ਹੈ ਕਿ ਝੰਡ ਸਾਹਿਬ, ਇਹ ਜਿਹੜਾ ਗੈਂਗ ਕਲਚਰ ਹੈ ਨਾ PUNJAB ਦੇ ਵਿੱਚ, ਇਹ ਤੇ ਖੁੰਬਾਂ ਵਾਂਗੂ ਪਨਪ ਰਿਹਾ। ਇਸ ਟਾਈਮ PUNJAB ਦੇ ਵਿੱਚ ਪੁਲਿਸ ਦੀ ਨਹੀਂ ਚੱਲਦੀ, ਉੱਥੇ ਗੈਂਗਸਟਰਾਂ ਦੀ ਚੱਲਦੀ ਹੈ। ਪੁਲਿਸ ਵਾਲੇ ਵੀ ਉਸੇ ਇਲਾਕੇ 'ਚ ਜਾਂਦੇ ਆ ਜਿੱਥੇ ਗੈਂਗਸਟਰ ਕਹਿੰਦੇ ਆ। ਜਿਹੜੇ ਇਹ ਆਮ ਆਦਮੀ ਪਾਰਟੀ ਵਾਲੇ ਆ, ਇਹ ਜਦੋਂ ਕੋਸਦੇ ਸੀਗੇ ਅਕਾਲੀ ਦਲ ਨੂੰ, ਕਾਂਗਰਸ ਨੂੰ ਕਿ ਇਹਨਾਂ ਨੇ ਗੈਂਗਸਟਰ ਪਾਲੇ ਹੋਏ ਆ, ਇੱਥੇ ਗੈਂਗਸਟਰਾਂ ਦਾ ਰਾਜ ਹੈ, ਇਹ ਪੁਲਿਸ ਸਟੇਟ ਹੋ ਚੁੱਕੀ ਹੈ। ਗੈਂਗਸਟਰ ਜਿਹੜੇ ਥਾਣੇ ਵਿੱਚ ਕਹਿੰਦੇ ਆ ਥਾਣੇਦਾਰ ਉਹੀ ਲੱਗਦਾ ਹੈ, ਗੈਂਗਸਟਰ ਜਿਹੜਾ ਡੀਐਸਪੀ ਕਹਿੰਦੇ ਆ ਇਲਾਕੇ 'ਚ ਉਹੀ ਲੱਗਦਾ ਹੈ, ਗੈਂਗਸਟਰ ਜਿਹੜੇ ਬੰਦੇ ਨੂੰ ਕਹਿੰਦੇ ਆ ਟੈਂਡਰ ਦੇਣਾ ਆ ਜਾਂ ਕੁਝ ਵੀ ਕਰਨਾ ਹੈ ਉਹ ਕੁਝ ਹੁੰਦਾ। ਤੇ ਹੁਣ ਕੀ ਹੋ ਰਿਹਾ? ਸਰਕਾਰ ਆਮ ਆਦਮੀ ਪਾਰਟੀ ਦੀ ਆ, ਬੰਦਾ ਵੀ ਆਮ ਆਦਮੀ ਪਾਰਟੀ ਦਾ ਆ, ਇਹ ਹੋ ਕੀ ਰਿਹਾ? ਇਹ PUNJAB ਜਾ ਕਿੱਧਰ ਨੂੰ ਰਿਹਾ? PUNJAB ਕਿਹੜੇ ਖੂਹ ਵਿੱਚ ਧੱਕਿਆ ਜਾ ਰਿਹਾ? ਕੀ ਇਹ ਜਾਣ ਬੁੱਝ ਕੇ ਮਾਹੌਲ ਬਣਾਇਆ ਜਾ ਰਿਹਾ, ਲੋਕਾਂ ਨੂੰ ਡਰਾਇਆ ਜਾ ਰਿਹਾ? ਮੈਨੂੰ ਲੱਗਦਾ ਆ ਕਿ ਝੰਡ ਸਾਹਿਬ, ਇਹ ਸਾਰਾ ਕੁਝ ਜਿਹੜਾ ਆ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਸੂਬੇ ਦੀ ਸਰਕਾਰ ਹੈ। ਤੁਸੀਂ ਜ਼ਿਕਰ ਕੀਤਾ ਯੂਪੀ ਦਾ, ਦੇਖੋ ਯੂਪੀ ਦੇ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਉੱਥੇ ਤਾਂ ਬੰਦਾ ਜਿਹੜਾ ਆ ਕੋਈ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਤੁਹਾਡੇ ਨਾਲ ਜਿਹੜਾ ਤੁਰਿਆ ਫਿਰਦਾ ਉਹਦੇ ਡੱਬ 'ਚ ਕੀ ਦਿੱਤਾ ਹੋਇਆ, ਪਤਾ ਨਹੀਂ ਕਿੰਨੇ ਕਿੱਥੋਂ ਗੋਲੀ ਕੱਢ ਮਾਰਨੀ ਹੈ, ਕਿੱਥੇ ਉਹਨੇ ਗੰਨ ਚਲਾ ਦੇਣੀ ਹੈ। ਪਰ PUNJAB ਦੇ ਹਾਲਾਤ ਤਾਂ ਹੁਣ ਇਸ ਟਾਈਮ ਯੂਪੀ ਤੋਂ ਵੀ ਬਦਤਰ ਹੋਏ ਪਏ ਆ, PUNJAB ਦੇ ਹਾਲਾਤ ਤਾਂ ਬਿਹਾਰ ਤੋਂ ਵੀ ਮਾੜੇ ਹੋਏ ਪਏ ਆ। ਦੇਖੋ, ਨਾ ਤਾਂ ਉੱਥੇ ਕਿਸੇ ਨੂੰ ਬੋਲਣ ਦੀ ਆਜ਼ਾਦੀ ਰਹਿ ਚੁੱਕੀ ਹੈ, ਨਾ ਉੱਥੇ ਕੋਈ ਕਿਸੇ ਦੇ ਖਿਲਾਫ ਆਵਾਜ਼ ਉਠਾ ਸਕਦਾ, ਭਾਵੇਂ ਉਹ ਮੌਜੂਦਾ ਪਾਰਟੀ ਦਾ ਬੰਦਾ ਹੈ, ਚਾਹੇ ਉਹ ਦੂਸਰੀ ਪਾਰਟੀ ਦਾ ਬੰਦਾ ਹੈ, ਚਾਹੇ ਕੋਈ ਉਹ ਸਰਪੰਚ ਹੈ, ਚਾਹੇ ਕੋਈ ਇਲਾਕੇ ਦਾ ਸਿਰਕੱਢ ਆਗੂ ਹੈ। ਜੇ ਕੋਈ ਬੰਦਾ ਸੱਚ ਬੋਲਦਾ ਜਾਂ ਕੋਈ ਗੈਂਗਸਟਰਾਂ ਦੇ ਖਿਲਾਫ ਬੋਲਦਾ ਜਾਂ ਡਰੱਗ ਮਾਫੀਆ ਦੇ ਖਿਲਾਫ ਬੋਲਦਾ, ਹੁਣ ਤਾਂ ਸਿੱਧਾ ਹੀ ਕੰਮ ਹੈ ਝੰਡ ਸਾਹਿਬ। ਅੱਗੇ ਤਾਂ ਧਮਕੀਆਂ ਲਾਉਂਦੇ ਸੀ ਜਾਂ ਕੁਝ ਕਰਦੇ ਸੀ, ਹੁਣ ਤਾਂ ਅਗਲੇ ਕਹਿੰਦੇ ਚਲੋ ਠੀਕ ਹੈ ਜੀ, ਇਹਨੇ ਫਲਾਣੇ ਥਾਂ ਜਾਣਾ, ਉੱਥੇ ਜਾ ਕੇ ਇਹਦੀ ਪੱਕੀ ਆਵਾਜ਼ ਬੰਦ ਕਰੋ, ਐਵੇਂ ਰੋਜ਼-ਰੋਜ਼ ਦਾ ਝੰਜਟ ਖਤਮ ਕਰੋ। ਹੁਣ ਤਾਂ ਬੰਦੇ ਦੀ ਕੀਮਤ ਮੈਂ ਤਾਂ ਪਹਿਲਾਂ ਹੀ ਕਿਹਾ ਆ ਕਿ ਉੱਥੇ ਕੌਡੀਆਂ ਦੇ ਭਾਅ ਹੋ ਗਈ ਆ। ਹੁਣ ਤਾਂ ਗਾਜਰਾਂ ਮੂਲੀਆਂ ਪੱਟਣੀਆਂ ਔਖੀਆਂ।
ਉਹ ਤੋੜਨੀਆਂ ਔਖੀਆਂ ਤੇ ਹੁਣ ਤਾਂ ਬੰਦਾ ਮਾਰਨਾ ਸੌਖਾ ਹੋਇਆ ਪਿਆ ਉੱਥੇ। ਇਹ ਕਿੱਧਰ ਨੂੰ ਜਾ ਰਿਹਾ ਹੈ? ਇਸ ਟਾਈਮ ਉਂਗਲ ਉੱਠਦੀ ਹੈ ਸਾਡੇ ਸੂਬੇ ਦੇ ਸੀਐਮ ਦੇ ਉੱਪਰ, ਸਾਡੇ ਸੂਬੇ ਦੇ ਡੀਜੀਪੀ ਦੇ ਉੱਪਰ, ਪੁਲਿਸ ਤੰਤਰ ਦੇ ਉੱਪਰ ਇਹ ਉਂਗਲੀ ਉੱਠਦੀ ਹੈ, ਕਿਉਂਕਿ ਇਹ ਜਿਹੜਾ ਮਹਿਕਮਾ ਹੈਗਾ ਹੈ, ਇਹ ਆਪਣੇ ਜਿਹੜੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਹੈਗੇ ਆ ਉਹਨਾਂ ਦੇ ਕੋਲ ਆਉਂਦਾ ਹੈਗਾ। ਕੀ ਕਰਨਗੇ ਹੁਣ? ਕੀ ਕਿਹੋ ਜਿਹੀ ਜਾਂਚ ਹੋਊਗੀ? ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਇਹ ਕਹਿ ਲਓ ਕਿ ਸਾਰਾ ਕੁਝ ਫੈਲ ਰਿਹਾ, ਗੈਂਗਵਾਦ ਫੈਲ ਰਿਹਾ ਹੈ,
ਨਾਲੇ ਫੈਲ ਰਿਹਾ। ਨਾਲੇ ਚੁਗਾਵਾਂ ਸਾਹਿਬ ਦੱਸੋ, ਕੋਈ ਦਿਨ ਖਾਲੀ ਜਾਂਦਾ ਹੀ ਨਹੀਂ ਹੈ, ਤੁਸੀਂ ਆਪ ਹਿਸਾਬ ਲਾ ਲਓ। ਜੇਕਰ ਤਾਂ
ਤੁਸੀਂ ਦਿਨ ਦੀ ਗੱਲ ਕਰਦੇ ਆ, ਮੈਂ ਕਹਿੰਦਾ ਹਰ ਦੋ ਘੰਟੇ ਬਾਅਦ ਕੋਈ ਨਾ ਕੋਈ ਬੰਦਾ ਮਾਰਿਆ ਜਾ ਰਿਹਾ।
ਤੇ ਜੇਕਰ ਸੀਐਮ ਮਾਨ ਸਾਹਿਬ ਨੇ ਬਿਆਨ ਦਿੱਤਾ ਸੀਗਾ ਨਾ ਕਿ ਜੇਕਰ ਗੋਲੀ ਮਾਰੋਗੇ ਤਾਂ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਊਗਾ।
ਤੁਸੀਂ ਤੁਸੀਂ ਦਿਨ ਦੀ ਗੱਲ ਕਰਦੇ ਆ।
ਬਾਈ ਜੀ, ਲੋਕ ਇੰਤਜ਼ਾਰ ਕਰ ਰਹੇ ਨੇ, ਲੋਕ ਐਕਸ਼ਨ ਦੀ ਉਡੀਕ ਦੇ ਵਿੱਚ ਨੇ। ਇਸ ਵੇਲੇ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਕਰਕੇ ਦਿਖਾਓ ਕੋਈ ਨਾ ਕੋਈ ਐਕਸ਼ਨ।
ਪਰ ਝੰਡ ਸਾਹਿਬ, ਮੈਂ ਮੈਂ ਇਹ ਚੀਜ਼ ਦੇ ਉੱਪਰ ਕਹਿਣਾ ਚਾਹੁੰਦਾ ਕਿ ਠੀਕ ਹੈ, ਇਹਨਾਂ ਨੇ ਗੈਂਗਸਟਰਾਂ ਨੇ ਇੱਕ ਬੰਦਾ ਮਾਰਤਾ ਜਾਂ ਡਰੱਗ ਮਾਫੀਆ ਨੇ ਇੱਕ ਬੰਦਾ ਮਾਰਤਾ ਹੁਣ, ਤੇ ਇਹ ਪੁਲਿਸ ਵਾਲੇ ਜਾਂ ਸਰਕਾਰ ਹੁਣ ਉਹ ਬੰਦੇ ਦੋ ਫੜ ਕੇ ਮਾਰ ਦੇਗੀ, ਕੱਲ ਨੂੰ ਉਹ ਫੇਰ ਇਹਨਾਂ ਦਾ ਮਾਰ ਦੇਣਗੇ। ਇਹ ਕੰਮ ਕਿੱਥੋਂ ਤੱਕ ਚੱਲੂਗਾ? ਇਹ ਗੱਲ ਗਲਤ ਹੈ। ਦੇਖੋ, ਤੁਸੀਂ ਇਹੋ ਜਿਹੇ ਕਾਂ ਮਾਰ ਕੇ ਕਈ ਵਾਰੀ ਟੰਗਿਆਂ ਸਰ ਜਾਂਦਾ ਆ, ਪਰ ਤੁਹਾਨੂੰ ਇਹਦੀ ਜੜ ਤੱਕ ਜਾਣਾ ਪਊਗਾ। ਦੇਖੋ, ਇਹ ਦੁਸ਼ਮਣੀਆਂ ਰੁਕਣ ਵਾਲੀਆਂ ਹੈ ਨਹੀਂ। ਜੇ ਇਹੋ ਹੀ ਕਲਚਰ ਚੱਲਦਾ ਰਿਹਾ ਫਿਰ ਸਰਕਾਰਾਂ ਕਾਹਦੀਆਂ ਹੋ ਗਈਆਂ? ਫਿਰ ਕੀ ਲੋੜ ਹੈ ਪੁਲਿਸ ਪੁਲਿਸ ਦੀ ਰਾਜ ਦੇ ਵਿੱਚ? ਪੁਲਿਸ ਦੀ ਤਾਂ ਫਿਰ ਲੋੜ ਹੀ ਨਹੀਂ। ਫਿਰ ਤੁਸੀਂ ਉਹਨਾਂ
ਪਰ ਕਿਤੇ ਨਾ ਕਿਤੇ ਸ਼ੁਰੂਆਤ ਤਾਂ ਚੁਗਾਵਾਂ ਸਾਹਿਬ ਕਰਨੀ ਪਊਗੀ ਨਾ, ਕਿੱਦਾਂ ਇਸ ਚੀਜ਼ ਦਾ ਹੱਲ ਕੀ ਹੈ? ਦੇਖੋ, ਤੁਸੀਂ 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 ਬੰਦੇ ਫੜ ਕੇ ਤੁਸੀਂ ਬੰਦੇ ਫੜ ਕੇ ਜੇਲ੍ਹਾਂ ਦੇ ਵਿੱਚ ਭੇਜ ਦਿੰਦੇ ਆ, ਜੇਲ੍ਹਾਂ ਦੇ ਵਿੱਚੋਂ ਅਗਲੇ ਫੇਰ ਬੰਦਰ ਐਕਸਟੋਰਸ਼ਨ ਦੀ ਮਨੀ ਵਾਸਤੇ ਕਾਲ ਕਰਦੇ ਨੇ, ਉਹ ਜੇਲ੍ਹਾਂ ਦੇ ਵਿੱਚੋਂ ਕਤਲ ਕਰਾ ਰਹੇ ਨੇ।
ਹੱਲ ਦੇਖੋ ਜੀ, ਹੱਲ
ਸਾਡਾ ਸਿਸਟਮ ਕਿਤੇ ਨਾ ਕਿਤੇ ਤਾਂ ਸਾਨੂੰ ਸੁਧਾਰਨਾ ਪੈਣਾ ਨਾ, ਕੁਛ ਨਾ ਕੁਛ ਤਾਂ ਕਰਨਾ ਪੈਣਾ।
ਪਰ ਝੰਡ ਸਾਹਿਬ, ਬੰਦੇ ਇੱਥੇ ਵੀ ਅਮਰੀਕਾ ਵਿੱਚ ਵੀ ਤਾਂ ਫੜੇ ਜਾਂਦੇ ਆ, ਇੱਥੇ ਵੀ ਤਾਂ ਗੈਂਗਸਟਰ ਫੜਦੇ ਆ, ਕਿਉਂ ਛੱਡਦੇ ਆ? ਗੈਂਗਸਟਰਾਂ ਦੇ ਕੋਲੋਂ ਜੇਲ੍ਹਾਂ ਵਿੱਚੋਂ ਇੰਟਰਵਿਊ ਕੌਣ ਕਰਾਉਂਦਾ? ਤੰਤਰ ਮੰਤਰ ਕਿੱਥੇ ਗਿਆ ਇਹਨਾਂ ਦਾ? ਇਹਨਾਂ ਦੇ ਜਿਹੜੀਆਂ ਜੇਲ੍ਹਾਂ ਦੇ ਵਿੱਚ ਫੋਨ ਸਿਸਟਮ ਕਿਵੇਂ ਚੱਲਦਾ? ਇਹਨਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਕਾਲਾਂ ਕਿੱਦਾਂ ਆ ਜਾਂਦੀਆਂ? ਫੇਰ ਗੱਲ ਤਾਂ ਇਹ ਹੈ ਨਾ ਕਿ ਇਹਨਾਂ ਦਾ ਆਪਣਾ ਤੰਤਰ ਜਿਹੜਾ ਆ ਉਹੀ ਇਸੇ ਚੀਜ਼ ਦੇ ਵਿੱਚ ਰਲਿਆ ਹੋਇਆ। ਕਹਿੰਦੇ ਆ ਵੀ ਜਦੋਂ ਕੁੱਤੀ ਚੋਲਾਂ ਚੋਰਾਂ ਦੇ ਨਾਲ ਰਲੀ ਹੋਵੇ ਫਿਰ ਤੁਸੀਂ ਆਸ ਕਿੱਥੋਂ ਲਾਈ ਬੈਠੇ ਆ? ਜਦੋਂ ਤੁਹਾਡੀ ਤੁਹਾਡੇ ਸੂਬੇਦਾਰ ਸੂਬੇ ਦਾ ਚੌਕੀਦਾਰ ਹੀ ਚੋਰ ਬਣ ਜਾਵੇ, ਜਦੋਂ ਸਰਕਾਰਾਂ ਹੀ ਖੁਦ ਰਲੀਆਂ ਹੋਣ, ਤੇ ਫਿਰ ਤੁਸੀਂ ਆਸ ਕਿੱਥੋਂ ਰੱਖੋਗੇ? ਬੰਦਾ ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਇਨਸਾਨੀਅਤ ਦੀ ਵੀ ਕੋਈ ਕਦਰ ਹੋ ਸਕਦੀ ਹੈ ਕਿ ਨਹੀਂ? ਇਹ ਥੋੜੀ ਹੈ ਕਿ ਇੱਕ ਉਹਨਾਂ ਦਾ ਮਾਰ ਦਿਓ, ਇੱਕ ਉਹ ਆਣ ਕੇ ਇਹਨਾਂ ਦਾ ਮਾਰ ਦੇਣ। ਇਹ ਤਾਂ ਬਸ ਰੋਜ਼ ਇਹੋ ਕੰਮ ਚੱਲ ਪਿਆ। ਇਹਨਾਂ ਕੰਮਾਂ ਦੇ ਵਿੱਚੋਂ ਤਾਂ ਅੱਗੇ ਜੱਟਵਾਦ ਨਹੀਂ ਖਤਮ ਹੁੰਦਾ ਪਿਆ।
ਜੱਟਾਂ ਦੀਆਂ ਲੜਾਈਆਂ ਵੀ ਤੇ ਆਹੀ ਹੁੰਦੀਆਂ ਸੀ, ਉਹਨਾਂ ਨੇ ਫਲਾਣੇ ਟਾਈਮ ਤੇ ਸਾਡਾ ਮਾਰਿਆ ਸੀ, ਅਸੀਂ ਇਹਨਾਂ ਦਾ ਮਾਰ ਦਿੰਦੇ ਆ। ਇਹ ਸਰਦਾਰ ਜੀ, ਇਹ ਸਰਕਾਰਾਂ ਥੋੜ੍ਹੀ ਹੈ ਫਿਰ, ਇਹ ਤਾਂ ਫਿਰ ਬਦਲਾ ਹੀ ਹੈ ਨਾ। ਬਦਲਾ ਉਹਨਾਂ ਨੇ ਲੈ ਲਿਆ, ਬਦਲਾ ਇਹਨਾਂ ਨੇ ਲੈ ਲਿਆ। ਬਦਲਿਆਂ ਵਿੱਚ ਮਰਦੇ ਕੌਣ ਪਏ ਆ? ਆਮ ਲੋਕ, ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡ ਦੀ ਸੇਵਾ ਕਰਨੀ, ਆਪਣੇ ਇਲਾਕੇ ਦੀ ਸੇਵਾ ਕਰਨੀ। ਇਹ ਤਾਂ ਫਿਰ ਐਦਾਂ ਫਿਰ ਇਨਸਾਨੀਅਤ ਦੀ ਕੀਮਤ ਕੀ ਰਹਿ ਗਈ ਹੈ? ਕੌਡੀ ਕੀਮਤ ਨਹੀਂ ਉੱਥੇ। ਇਹਦਾ ਹੱਲ ਇਹੋ ਹੀ ਹੈ ਕਿ ਪਹਿਲਾਂ ਆਪਣੇ ਪੁਲਿਸ ਤੰਤਰ ਨੂੰ ਸੰਭਾਲੋ, ਪਹਿਲਾਂ ਆਪਣੇ ਘਰ ਨੂੰ ਸੰਭਾਲੋ। ਤੁਹਾਡੀਆਂ ਹੀ ਕਾਲੀਆਂ ਭੇਡਾਂ ਜਿਹੜੀਆਂ ਆ, ਆ ਭੁੱਲਰ ਸਾਹਿਬ ਜਿਹੜੇ ਫੜੇ ਹੋਏ ਆ, ਇਹ ਇਸੇ ਤੰਤਰ ਦੇ ਮਾਲਕ ਸੀਗੇ। ਇਹ ਤੁਹਾਨੂੰ ਕੀ ਲੱਗਦਾ ਇੱਕੋ ਹੀ ਭੁੱਲਰ ਹੈ? ਇੱਥੇ ਹਜ਼ਾਰਾਂ ਭੁੱਲਰ ਪੁਲਿਸ ਦੇ ਵਿੱਚ ਬੈਠੇ ਆ, ਜਿਹੜੇ ਇਹੋ ਜਿਹੇ ਕੁੱਤੇ ਕੰਮਾਂ ਦੇ ਵਿੱਚ ਖੁਦ ਪਏ ਹੋਏ ਆ, ਤੇ ਉਹਨਾਂ ਦੇ ਥੱਲੇ ਉਹਨਾਂ ਦੇ ਹਜ਼ਾਰਾਂ ਜਿਹੜੇ ਹੋਰ ਬੰਦੇ ਕਾਰਕੁਨ ਕੰਮ ਕਰਦੇ ਆ, ਚਾਹੇ ਸਰਕਾਰਾਂ 'ਚ ਬੈਠੇ ਆ, ਚਾਹੇ ਪੁਲਿਸ 'ਚ ਬੈਠੇ ਆ, ਚਾਹੇ ਉਹ ਸਿਵਿਲੀਅਨ ਹੈਗੇ ਆ, ਉਹ ਸਾਰਾ ਤੰਤਰ ਜਿਹੜਾ ਆ ਚੱਲਦਾ ਪਿਆ। ਇਹਨਾਂ ਦੇ ਕੋਲੋਂ ਕੌਡੀ ਕੰਮ ਨਹੀਂ ਹੋਇਆ, ਇਹਨਾਂ ਦੇ ਕੋਲ ਧੇਲੀ ਦਾ ਕੰਮ ਨਹੀਂ ਹੋਇਆ, ਸਗੋਂ ਅੱਗੇ ਨਾਲੋਂ ਵੀ ਬਦਤਰ ਜਿਹੜੀ ਹਾਲਤ ਹੋ ਗਈ ਆ ਪੰਜਾਬ ਦੀ। ਇਹਨਾਂ ਨੇ ਸੁਧਾਰਨੀ ਕੀ ਸੀ? ਪਰ ਝੰਡ ਸਾਹਿਬ, ਜਦੋਂ ਘਰ ਨੂੰ ਸੇਕ ਲੱਗਦਾ ਉਦੋਂ ਬੰਦਾ ਤੜਫਦਾ, ਜਦੋਂ ਦੂਜਿਆਂ ਦੇ ਮਰਦੇ ਉਦੋਂ ਬਸ ਮਾੜੀ ਮੋਟੀ ਗੋਂਗਲੂਆਂ ਤੋਂ ਮਿੱਟੀ ਝਾੜਤੀ ਤੇ ਹੁਣ ਪਤਾ ਲੱਗੂਗਾ ਵੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ। ਬੰਦੇ ਫੜ ਕੇ ਮਾਰ ਦੇਣੇ ਕੋਈ ਵੱਡੀ ਗੱਲ ਨਹੀਂ ਹੁੰਦੀ। ਤੁਸੀਂ ਉਹਨਾਂ ਦੇ ਗੈਂਗਸਟਰਾਂ ਦੇ ਦੋ ਫੜ ਕੇ ਮਾਰਦੇ, ਕੋਈ ਵੱਡੀ ਗੱਲ ਥੋੜੀ ਹੈ। ਬਈ ਇਹ ਮਕਾਉਣਾ ਕਿੱਥੇ ਜਾ ਕੇ ਹੈ, ਇਹਨੂੰ ਰੋਕਣਾ ਕਿੱਥੇ ਜਾ ਕੇ ਹੈ? ਰੋਕੋ ਇਹਨੂੰ, ਪਹਿਲਾਂ ਆਪਣਾ ਪੁਲਿਸ ਤੰਤਰ ਸਹੀ ਕਰੋ। ਜਿਹੜੇ ਤੁਹਾਡੀਆਂ ਗੱਲਾਂ ਜਿਹੜੀਆਂ ਸਾਰੀਆਂ ਉਧਰ ਗੈਂਗਸਟਰਾਂ ਨੂੰ ਦੱਸਦੇ ਆ ਤੇ ਗੈਂਗਸਟਰਾਂ ਦੇ ਸਾਰੇ ਮੈਸੇਜ ਅੰਦਰ ਜਾਂਦੇ ਆ। ਇਹ ਸਾਰਾ ਕੁਝ ਜਿਹੜਾ ਹੈਗਾ ਇਹਨਾਂ ਦੀ ਚੇਨ ਬਣੀ ਹੋਈ ਹੈ। ਅੱਜ ਤੱਕ ਵੀ ਭਗਵੰਤ ਮਾਨ ਸਰਕਾਰ ਕੋਲੋਂ, ਆਮ ਆਦਮੀ ਪਾਰਟੀ ਸਰਕਾਰ ਕੋਲੋਂ ਇਹਨਾਂ ਦੀ ਚੇਨ ਨਹੀਂ ਟੁੱਟੀ, ਸਗੋਂ ਚੇਨ ਹੋਰ ਮਜ਼ਬੂਤ ਹੋਈ ਹੈ। ਇਹਨਾਂ ਦੀ ਨੱਕ ਥੱਲੇ ਭੁੱਲਰ ਵਰਗੇ ਇੰਨਾ ਆਪਣਾ ਤਾਮ ਝਾਮ ਚਲਾਉਂਦੇ ਰਹੇ ਆ, ਜਿਨ੍ਹਾਂ ਨੂੰ ਇਹ ਤਰੱਕੀਆਂ ਦਿੰਦੇ ਰਹੇ ਆ, ਚਾਰ ਸਾਲ ਉਹਨਾਂ ਨੇ ਮੌਜ ਮਾਰੀ ਹੈ। ਤੇ ਹੁਣ ਦੇਖੋ ਇਦਾਂ ਦੇ ਕਿੰਨੇ ਬੰਦੇ ਬੈਠੇ ਹੋਣਗੇ। ਸੋ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ ਜੀ। Punjab ਸਿਆਂ ਤੇਰਾ ਕੋਈ ਵੀ ਵਾਲੀ ਵਾਰਸ ਨਹੀਂ ਹੈਗਾ ਇੱਥੇ, ਤਾਂ ਸਾਰੇ ਤੈਨੂੰ ਲੁੱਟਣ, ਤੇਰੀ ਇੱਜ਼ਤ ਰੋਲਣ ਤੇ ਤੈਨੂੰ ਕੁੱਟਣ ਤੇ ਮਾਰਨ ਵਾਸਤੇ ਖੜੇ ਹੋਏ ਆ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹਦੇ ਘਰ ਦਾ ਮਰ ਜਾਂਦਾ ਉਹ ਸਾਰੀ ਉਮਰ ਤੜਫਦਾ ਰਹਿੰਦਾ, ਰੋਂਦਾ ਰਹਿੰਦਾ। ਉਦੋਂ ਪਾਰਟੀਆਂ ਪੂਟੀਆਂ ਬਾਅਦ ਚ ਕੋਈ ਨਹੀਂ ਮਗਰ ਆਉਂਦੀਆਂ ਹੁੰਦੀਆਂ। ਹੁਣ ਤਾਂ ਆਪਾਂ ਕਹਿ ਦਿੱਤਾ ਕਿ ਆਮ ਆਦਮੀ ਪਾਰਟੀ ਦਾ ਮਗਰੋਂ ਕੋਈ ਨਹੀਂ ਆਉਂਦਾ ਹੁੰਦਾ ਹਾਲ ਚਾਲ ਪੁੱਛਣ, ਇਹ ਸਾਰੇ ਆਪੋ ਆਪਣੇ ਕੰਮ ਕੱਢਦੇ ਆ।
ਜੀ ਜੀ ਬਿਲਕੁਲ।
ਇਸ ਕਰਕੇ ਲੋਕਾਂ ਨੂੰ ਆਪ ਆਵਾਜ਼ ਬੁਲੰਦ ਕਰਨੀ ਪਊਗੀ ਆਪਣੇ ਆਪਣੇ ਇਲਾਕਿਆਂ ਵਿੱਚ। ਜਿੰਨਾ ਚਿਰ ਸਰਕਾਰਾਂ ਨਹੀਂ ਜਾਗਦੀਆਂ, ਇਹ ਸਰਕਾਰਾਂ ਨਿਕੰਮੀਆਂ ਨੇ, ਇਹ ਸਰਕਾਰਾਂ ਦੀ ਨਾਕਾਮੀ ਹੈ ਕਿ ਆ ਸਾਰਾ ਕੁਝ ਹੋ ਰਿਹਾ। ਅਦਰਵਾਈਜ਼ ਇਹ ਸਾਰਾ ਕੁਝ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੇ ਸਰਕਾਰ ਚੰਗੀ ਹੋਵੇ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਸੂਬੇ ਦੀ ਹਾਲਾਤ ਜਿਹੜੇ ਆ ਠੀਕ ਕਰ ਲਏ ਜਾਂਦੇ ਆ। ਚੌਵੀ ਘੰਟੇ ਛੱਡੋ ਭਗਵੰਤ ਮਾਨ ਸਾਹਿਬ, ਚਾਰ ਸਾਲ ਹੋ ਗਏ ਆ, ਤੁਹਾਡੇ ਕੋਲੋਂ ਧੇਲੀ ਦਾ ਕੰਮ ਨਹੀਂ ਹੋਇਆ, ਤੁਸੀਂ ਤਾਂ ਕੱਖ ਵੀ ਨਹੀਂ ਕਰ ਚੁੱਕੇ। ਸਿਰਫ ਤੇ ਸਿਰਫ ਤੁਸੀਂ ਇੱਕ ਆਟੋ ਪਿੰਨ ਬਣ ਕੇ ਬਹਿ ਗਏ ਹੋ, ਉਹ ਵੀ ਦਿੱਲੀ ਵਾਲਿਆਂ ਦੇ। ਬਾਕੀ ਰਾਜ ਮਾਣੋ, ਪੈਸਾ ਕਮ ਉਡਾਓ, ਚਾਹੇ ਤੁਸੀਂ ਉਡਾਓ ਚਾਹੇ ਤੁਹਾਡੇ ਪਰਿਵਾਰ ਉਡਾਉਣ, ਬਾਕੀ ਪਰਿਵਾਰ ਤੁਹਾਡੇ ਪਲ ਜਾਣੇ ਆ। PUNJAB ਮਰਦਾ ਤੇ ਮਰੇ, ਜੋ ਮਰਜ਼ੀ ਹੋਈ ਜਾਵੇ।
ਜੀ ਜੀ
ਦੇਖੋ ਜੀ, ਜਿਨ੍ਹਾਂ ਦਾ ਮਰ ਗਿਆ ਉਹਨਾਂ ਵਾਸਤੇ ਤੇ ਸਾਰੀ ਉਮਰ ਦਾ ਪਿੱਟ ਸਿਆਪਾ, ਉਹਨਾਂ ਦੇ ਬੱਚੇ ਰੁੱਲ ਜਾਣੇ ਆ। ਕਿਸੇ ਦੇ ਸਿਰ ਤੋਂ ਬਾਪ ਦਾ ਸਾਇਆ ਗਿਆ, ਕਿਸੇ ਦੇ ਸਿਰ ਤੋਂ ਕਹਿ ਲਓ ਕਿ ਉਹਦੇ ਘਰ ਵਾਲੇ ਦਾ ਸਾਇਆ ਚਲ ਗਿਆ, ਕਿਸੇ ਦਾ ਪੁੱਤਰ ਚਲ ਗਿਆ। ਇਹਨਾਂ ਸਰਕਾਰਾਂ ਨੂੰ ਤੇ ਪੁਲਿਸ ਵਾਲਿਆਂ ਨੂੰ ਕਿ ਇਹਨਾਂ ਦੇ ਚਾਰ ਕਾਨਫਰੰਸਾਂ ਕਰਕੇ ਸਿੱਟ ਬਿਠਾ ਕੇ ਮਗਰੋਂ ਨਿਕਲਣਾ ਨੁਕਲਣਾ ਕੱਖ ਨਹੀਂ। ਜਿੰਨਾ ਕੋ ਅੱਗੇ ਕੁਝ ਨਿਕਲਿਆ ਹੁਣ ਉਹਨਾਂ ਕੋ ਗਾਂਹ ਨਿਕਲਣਾ। ਬਾਕੀ ਲੋਕ ਸੋਚਣ ਤੇ ਮਜਬੂਰ ਕਰਨ ਇਹਨਾਂ ਲੋਕਾਂ ਨੂੰ।
ਜੀ ਬਿਲਕੁਲ ਜੀ। ਔਰ ਦਰਸ਼ਕੋ, ਇਹ ਚੀਜ਼ ਅਸੀਂ ਤੁਹਾਡੇ ਤੇ ਛੱਡ ਦਿੰਦੇ ਹੈਗੇ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਇਸ ਤਰ੍ਹਾਂ ਦੀ ਗੋਲੀਬਾਰੀ ਦੀ ਘਟਨਾ ਨੂੰ ਜਾਂ ਕਿਸੇ ਦਾ ਕਤਲ ਕਰ ਦਿੰਦੇ ਨੇ, ਉਹਨਾਂ ਨੂੰ ਕਿਹੜੀ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ? ਕੀ ਐਨਕਾਊਂਟਰ ਹੀ ਇਹਦਾ ਹੱਲ ਹੈ ਜਾਂ ਫਿਰ ਸਰਕਾਰਾਂ ਨੂੰ ਕੁਛ ਨਾ ਕੁਛ ਮਿਸਾਲੀ ਸਜ਼ਾ ਦੇ ਕੇ ਸਾਬਤ ਕਰਨਾ ਪੈਣਾ ਹੈ ਕਿ ਜੇਕਰ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਆਉਣ ਵਾਲੇ ਜਿਹੜੇ ਲੋਕ ਅੱਗੇ ਇਨ ਫਿਊਚਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ, ਸੌ ਵਾਰੀ ਸੋਚੇ। ਇਹੋ ਜਿਹੀ ਕਿਹੋ ਜਿਹੀ ਸਜ਼ਾ ਜਿਹੜੀ ਹੈ ਹੋਣੀ ਚਾਹੀਦੀ ਹੈ, ਕਮੈਂਟ ਕਰਕੇ ਆਪਣੇ ਜ਼ਰੂਰ ਸਾਡੇ ਤੱਕ ਪਹੁੰਚਾਇਓ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਧੰਨਵਾਦ।